ਸਤਿ ਸ਼੍ਰੀ ਅਕਾਲ। ਤੁਸੀਂ ਸੁਣ ਰਹੇ ਹੋ ਅੱਜ ਦਾ ਖਾਸ ਪ੍ਰੋਗਰਾਮ ਅੱਜ ਦੀਆਂ ਖਬਰਾਂ। ਸਭ ਤੋਂ ਪਹਿਲਾਂ ਖਾਸ ਖਬਰਾਂ। ਬੀਤੀ ਰਾਤ ਝਲਾਣੇ ਦੀ ਢੱਕ ਨੇੜੇ ਹੋਏ ਪੁਲਿਸ ਮੁਕਾਬਲੇ ਵਿੱਚ 5000 ਇਨਾਮੀ ਨਕਸਲੀਆ ਪ੍ਰੀਤਮ ਸਿੰਘ ਉਰਫ ਪੀਤੂ ਮਾਰਿਆ ਗਿਆ। ਮੁਕਾਬਲਾ ਕਰਨ ਵਾਲੀ ਪੁਲਿਸ ਟੀਮ ਦੀ ਅਗਵਾਈ ਇੰਸਪੈਕਟਰ ਮਲਕੀਤ ਸਿੰਘ ਨੇ ਕੀਤੀ। ਦੱਸ ਦਈਏ ਕਿ ਪ੍ਰੀਤਮ ਸਿੰਘ ਉਰਫ ਪੀਤੂ ਲੰਬੇ ਸਮੇਂ ਤੋਂ ਭਗੌੜਾ ਸੀ। ਉਸ ਤੇ 13 ਕਤਲ ਦੇ ਕੇਸ ਦਰਜ ਸਨ।
ਕੀ ਗੱਲ, ਤੁਸੀਂ ਫੋਨ ਹੀ ਨਹੀਂ ਲਾਇਆ? ਮੈਂ ਤਾਂ ਡਰ ਹੀ ਗਈ ਸੀ।
ਉਹ ਤੂੰ ਐਵੇਂ ਬਾਹਲਾ ਡਰੂ ਡਰੂ ਕਰਕੇ ਥਾਣੇਦਾਰ ਹਰਿੰਦਰ ਸਿੰਘ ਦੇ ਨਾਂ ਨੂੰ ਲਾਜ ਨਾ ਲਾਇਆ ਕਰ। ਹਾਂ, ਆ ਜਾ। ਵਾਹਿਗੁਰੂ।
ਕੀ ਗੱਲ ਜਨਾਬ, ਅੱਜ ਜ਼ਿਆਦਾ ਨਹੀਂ ਰੋਮਾਂਟਿਕ ਮੂਡ 'ਚ ਲੱਗਦੇ?
ਆਪਦੇ ਘਰ ਵਾਲੀ ਨੂੰ ਵੇਖ ਕੇ ਰੋਮਾਂਟਿਕ ਮੂਡ 'ਚ ਹੋਣਾ ਕੋਈ ਅਪਰਾਧ ਹੈ?
ਗੱਲਾਂ ਬਣਾਉਣੀਆਂ ਤਾਂ ਕੋਈ ਤੁਹਾਡੇ ਕੋਲੋਂ ਸਿੱਖੇ।
ਲੈ ਫਿਰ ਭੋਲੀ, ਆਪਦੇ ਪਤੀ ਦੇਵ ਦੇ ਸਹੀ ਸਲਾਮਤ ਘਰੇ ਆਉਣ ਤੇ ਇੱਕ ਕੱਪ ਲੈਚੀ ਪਾ ਕੇ ਚਾਹ ਦਾ ਹੋ ਜੇ।
ਨਾ ਲੈਚੀਆਂ ਦੇ ਥਾਂ ਤੇ ਮੈਂ ਦਿਲ ਨਾ ਪਾ ਦਿਆਂ ਕੱਢ ਕੇ?
ਨਾ ਨਾ ਹਜੂਰ, ਇੰਨੀ ਕੀਮਤ ਸਾਡੇ ਤੋਂ ਨਹੀਂ ਤਾਰੀ ਜਾਣੀ।
ਹੂੰ, ਖਜੂਸ ਥਾਂ ਦਾ। ਮੈਂ ਅੱਜ ਖਬਰ ਸੁਣੀ ਆ, ਮੈਂ ਸੁਣਿਆ ਨਕਸਲੀਆ ਮਾਰਿਆ ਗਿਆ।
ਹਾਂ, ਹੋਇਆ ਸੀ ਮੁਕਾਬਲਾ। ਮਲਕੀਤ ਤਾਂ ਬਣ ਜੂ ਡੀਐਸਪੀ, ਉਹਦੇ ਤਾਂ ਲੱਗ ਜਾਣਗੇ ਸਟਾਰ। ਮੁਕਾਬਲਾ ਹੋਇਆ, ਪਰ ਇਹਨਾਂ ਮੁਕਾਬਲਿਆਂ 'ਚ ਕੀ ਹੁੰਦਾ ਏ ਉਹ ਮੈਂ ਚੰਗੀ ਤਰ੍ਹਾਂ ਜਾਣਦਾ। ਉਹਦੇ ਤਾਂ ਲੱਗ ਜਾਣਗੇ ਸਟਾਰ। ਕੋਈ ਗੱਲ ਨਹੀਂ ਹਰਿੰਦਰ, ਇੱਕ ਦਿਨ ਤੂੰ ਵੀ ਡੀਐਸਪੀ ਬਣੇਗਾ। ਕੋਈ ਗੱਲ ਨਹੀਂ, ਜੇ ਮਲਕੀਤ ਦੇ ਸਟਾਰ ਲੱਗ ਗਏ ਨਾ, ਉਹ ਦਿਨ ਵੀ ਦੂਰ ਨਹੀਂ, ਤੇਰੇ ਵੀ ਸਟਾਰ ਲੱਗਣਗੇ। ਮਿਲ ਜਾਂਦੇ ਮੈਨੂੰ ਵੀ ਕੋਈ ਨਕਸਲੀਆ।
ਦੋਸਤੋ, ਅੱਜ ਜੋ ਗੋਨਿਆਣੇ ਦੇ ਨੌਜਵਾਨ ਨਾਲ ਵਾਪਰਿਆ, ਇਹ ਕੋਈ ਪਹਿਲੀ ਘਟਨਾ ਨਹੀਂ।
ਯਾਰ, ਆ ਵੀ ਹੱਦ ਹੀ ਹੋਈ ਪਈ ਆ ਪੁਲਿਸ ਦੀ। ਖੁੱਲੀ ਛੂਟ ਦਿੱਤੀ ਆ ਸਰਕਾਰ ਨੇ, ਜਿਹਨੂੰ ਕਿਹਨੂੰ ਚੱਕ ਕੇ ਮਾਰ ਦਿੰਦੇ ਆ, ਫੇਰ ਕਹਿੰਦੇ ਆ ਪੁਲਿਸ ਮੁਕਾਬਲਾ।
ਹਾਂ ਵੀ, ਗੱਲ ਤਾਂ ਸਹੀ ਆ ਇਹ।
ਹਾਂ ਯਾਰ ਬਾਈ, ਜੇ ਤੀਜੇ ਦਿਨੋਂ ਚੱਕ ਕੇ ਜਿਹਨੂੰ ਕਿਹਨੂੰ ਮਾਰ ਦਿੰਦੇ।
ਸਹੀ ਗੱਲ ਆ ਯਾਰ।
ਪੰਜਾਬ ਦੀ ਪੁਲਿਸ ਪਿਛਲੇ 3 ਮਹੀਨਿਆਂ 'ਚ 30 ਦੇ ਕਰੀਬ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਮਾਰ ਚੁੱਕੀ ਹੈ। ਜਿਹੜੀ ਪੁਲਿਸ ਤੋਂ ਅਸੀਂ ਸਾਡੇ ਜਾਨ ਮਾਲ ਦੀ ਰਾਖੀ ਦੀ ਆਸ ਰੱਖਦੇ ਹਾਂ, ਪੰਜਾਬ ਦੇ ਨੌਜਵਾਨਾਂ ਨੂੰ ਕਦੇ ਨਸ਼ੇ ਦੇ ਨਾਂ ਤੇ, ਕਦੇ ਗੈਂਗਸਟਰ ਕਹਿ ਕੇ ਮੌਤ ਦੇ ਘਾਟ ਉਤਾਰ ਰਹੀ ਹੈ। ਕੋਈ ਸਰਕਾਰ ਨਹੀਂ ਪੁੱਛਦੀ, ਕੋਈ ਮੁੱਖ ਮੰਤਰੀ ਨਹੀਂ ਪੁੱਛਦਾ, ਕੋਈ ਡੀਜੀਪੀ ਨਹੀਂ ਪੁੱਛਦਾ।
ਗਿਆ ਬਾਪੂ, ਬਾਪੂ ਹਰਿੰਦਰ, SHO Harinder. ਕਿਉਂ ਬਾਪੂ?
ਤੁਹਾਡੇ ਟਾਈਮ ਵੀ ਐਂ ਫੇਕ ਐਨਕਾਊਂਟਰ ਹੁੰਦੇ ਸੀਗੇ ਆ, ਜਿਵੇਂ ਬਠਿੰਡੇ ਹੋਇਆ ਨਰਿੰਦਰਦੀਪ ਦਾ।
ਸਾਲੀ ਬਾਹਲੀ ਕਰ ਲਈ ਦਾਰੂ ਆ ਰੂੜੀ ਮਾਰਕਾ, ਕਿੱਦੇ ਤੋਂ ਲਿਆਂਦੀ ਆ?
ਬਈ ਉਹ ਬਾਰੂ ਲੈ ਕੇ ਆਣੀ, ਉਹ ਤੋਂ ਲਿਆਂਦੀ ਆ।
ਅੱਛਾ, ਉਹੀ ਬਾਰੂ ਬਲੈਕੀ ਆ ਜਿਹੜਾ ਮੁਗਰ ਪਰ ਆਪਣਾ?
ਹਾਂ।
ਠੀਕ ਆ, ਠੀਕ ਆ, ਠੀਕ ਆ। ਬਾਈ, ਸਹੁੰ ਲੱਗੇ ਆ ਰੂੜੀ ਮਾਰਕਾ ਬੋਤਲ ਦੀ, ਮੇਰੇ ਭਲਾ ਅੱਖਾਂ ਤੇ ਪੱਟੀ ਵੀ ਬੰਨ ਦੇ ਨਾ, ਫਿਰ ਵੀ ਸਿੱਧੀ ਹਿੱਕ 'ਚ ਗੋਲੀ ਵੱਜੂ ਇਹਦੇ।
ਤੇ ਜੇ ਨਾ ਵੱਜੀ ਫੇਰ?
ਜਨਾਬ, ਜੇ ਨਾ ਵੱਜੀ ਤਾਂ ਦੋ ਬੋਤਲਾਂ ਮੇਰੇ ਤੋਂ ਲੈ ਲੈ ਜੇ ਰੂੜੀ ਮਾਰਕਾ ਦੀਆਂ।
ਅੱਛਾ।
ਓਏ ਭਲਿਆ ਮਾਨਸਾ, ਇਹ ਜਨਾਬ ਦਾ ਪਹਿਲਾ ਐਨਕਾਊਂਟਰ ਨਹੀਂਗਾ, ਨੌਵਾਂ ਨੌਵਾਂ।
ਉਹ ਚਲੋ ਫਿਰ, ਬਹੁਤਾ ਟਾਈਮ ਨਾ ਲਾਓ, ਛੇਤੀ ਕੰਮ ਭੁਗਤਾਓ ਇਹਦਾ।
ਜੀ ਜਨਾਬ।
ਲੈ ਵੀ ਜਵਾਨਾ, ਹੋ ਜਾ ਫਿਰ ਤਗੜਾ।
ਤਕੜਾਈ ਵੇਖਣੀ ਆ?
ਹਾਂ, ਦੇਖਣੀ ਹੈ ਤਗੜਾਈ ਤੇਰੀ।
ਜੇ ਤਕੜਾਈ ਵੇਖਣੀ ਆ ਤਾਂ ਖੋਲ ਬਾਹਾਂ, ਇੱਕ ਡਾਹ ਕੇ ਗੋਲੀ ਖਾਂਦੇ ਨੂੰ ਦੇਖ ਲਈ।
ਸਦਕੇ ਤੇਰੀ ਮਾਂ ਦੇ। ਖੋਲ ਰਾਮ ਰੱਖਾ, ਵੇਖਾਂ ਇਹਦੀ ਤਗੜਾਈ ਅੱਜ ਮੈਂ।
ਓਏ ਦਿਲਬਾਗ, ਕਮਲਾ ਤਾਂ ਨਹੀਂ ਹੋ ਗਿਆ ਤੂੰ? ਪਤਾ ਕਿੰਨਾ ਖਤਰਨਾਕ ਮੁਜਰਮ ਆ ਇਹ? ਤੈਨੂੰ ਨਹੀਂ ਪਤਾ, ਪਿਛਲੀ ਵਾਰੀ ਆਪਣਾ ਜਦੋਂ ਨਕਸਲੀਆਂ ਨਾਲ ਮੁਕਾਬਲਾ, ਇਹ ਸੱਤ ਸਿਪਾਹੀ ਗਏ ਸੀ ਆਪਣੇ ਤੇ ਸੱਤਾਂ ਦੀਆਂ ਲਾਸ਼ਾਂ ਹੀ ਆਈਆਂ ਸੀਗੀਆਂ।
ਕੋਈ ਖਬਰਦਾਰ ਜੇ ਕਿਸੇ ਨੇ ਇਹਨੂੰ ਖੋਲਿਆ ਤਾਂ।
ਜਨਾਬ, ਬਹਾਦਰ ਨੂੰ ਬਹਾਦਰਾਂ ਵਾਂਗੂ ਮਰ ਲੈਣ ਦਿਓ। ਨਾਲੇ ਮੈਂ ਬੰਨੇ ਬੰਨੇ ਤੇ ਗੋਲੀ ਕਿਵੇਂ ਮਾਰ ਦਿਆਂ? ਇਹਨਾਂ ਦਾ ਕਸੂਰ ਹੀ ਕੀ ਹੈ ਜਨਾਬ? ਸਰਕਾਰ ਹੀ ਬਦਲਣਾ ਚਾਹੁੰਦੇ ਆ, ਬਦਲ ਲੈਣ ਦਿਓ। ਆਪਾਂ ਤਾਂ ਨੌਕਰੀ ਉਹ ਕਰਨੀ ਆ, ਆਪਾਂ ਇਹਨਾਂ ਦੀ ਸਰਕਾਰ 'ਚ ਕਰ ਲਾਂਗੇ।
ਓਏ, ਬਹੁਤੀ ਬਕਵਾਸ ਨਾ ਕਰ, ਸਿੱਧਾ ਹੋ ਕੇ ਧੰਦਾ ਭੁਗਤਾ।
ਜੀ ਜਨਾਬ। ਲੈ ਵੀ ਜਵਾਨਾ, ਕਰ ਮਾਲਕ ਨੂੰ ਯਾਦ। ਮੇਰੇ ਹੱਥ ਵੱਸ ਕੁਛ ਨਹੀਂ, ਸਭ ਉੱਪਰ ਵਾਲੇ ਕਰਾ ਰਹੇ ਆ।
ਮੈਂ ਤੁਹਾਡੇ ਮਾਲਕ ਦੇ ਮੂੰਹ ਤੇ ਥੁੱਕਦਾ, ਨਾਲੇ ਤੁਹਾਡੇ ਕੁੱਤਿਆਂ ਦੇ ਮੂੰਹ ਤੇ ਥੁੱਕਦਾ, ਜੋ ਜ਼ਾਲਮਾਂ ਦੀ ਵਾੜ ਬਣ ਗਏ ਹੋ।
ਦਿਲਬਾਗ, ਮਾਰ ਹੁਣੇ ਗੋਲੀ।
ਜੀ ਜਨਾਬ।
ਨਕਸਲਬਾੜੀ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਸਾਮਰਾਜਵਾਦ ਮੁਰਦਾਬਾਦ! ਇਨਕਲਾਬ ਜਿੰਦਾਬਾਦ! ਨਕਸਲਬਾੜੀ ਜਿੰਦਾਬਾਦ!
ਕਲੀ ਤਾਂ ਨਹੀਂ ਵੱਧ ਪਾਈ। ਲਿਆ ਸਮਾਨ ਕੱਢ। ਕੱਢ ਕੱਢ, ਲਾਈਟਰ ਕੱਢ, ਬਾਕੀ ਤਾਂ ਫੜ। ਲਾ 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 ਲਾ।
ਹੋਰ ਫਿਰ ਗੋਰੇ ਬਈ ਕਿਵੇਂ, ਠੀਕ ਆ?
ਵਧੀਆ ਦੀਪ, ਤੂੰ ਦੱਸ।
ਹੋਰ ਘਰ ਪਰਿਵਾਰ ਕਿਵੇਂ ਆ ਤੇਰਾ?
ਸਭ ਵਧੀਆ, ਤੂੰ ਦੱਸ।
ਠੀਕ ਆ। ਯਾਰ ਸੱਤੇ ਦੇ ਮੁੰਡੇ ਦਾ ਤੈਨੂੰ ਪਤਾ?
ਕਿਵੇਂ, ਕੀ ਹੋ ਗਿਆ?
ਉਹਦਾ ਨਸ਼ੇ ਬਹੁਤ ਕਰਨ ਲੱਗ ਗਿਆ ਯਾਰ, ਨਾਲੇ ਸਿਲੰਡਰ ਵੇਚਤਾ, ਨਾਲੇ ਭਾਂਡੇ ਵੇਚਤੇ ਸਾਰੇ ਘਰ ਦੇ ਨੇ।
ਅੱਛਾ ਯਾਰ।
ਹੋਰ।
ਮਾੜਾ ਯਾਰ ਇਹ ਤਾਂ ਕੰਮ ਜਮਾਂ।
ਹੋਰ ਨਾਲੇ ਪਿੰਡ ਦੇ ਮੁੰਡਿਆਂ ਨੂੰ ਹੋਰ ਨਾਲ ਰਲਾਈ ਫਿਰਦਾ ਚਾਰਾਂ ਜਣਿਆਂ ਨੂੰ।
ਇਹ ਤਾਂ ਯਾਰ ਜਮਾਂ ਹੀ ਬੇੜਾ ਗਰਕ ਕਰਤਾ ਯਾਰ ਪਿੰਡ ਦਾ ਫਿਰ ਤਾਂ ਇਹਨਾਂ ਨੇ।
ਹੋਰ ਯਾਰ ਉਧਰੋਂ ਸਰਕਾਰਾਂ ਰਹਿੰਦੀਆਂ ਸੁੰਦੀਆਂ ਸਰਕਾਰਾਂ ਆ, ਪੁਰਾਣਿਆਂ ਨੇ ਤਾਂ 4 ਹਫ਼ਤਿਆਂ ਦਾ ਕਿਹਾ ਸੀਗਾ ਵੀ ਨਸ਼ਾ ਬੰਦ ਕਰਾ ਦਾਂਗੇ, ਤੇ ਆਹ ਨਵੇਂ ਗਰੰਟੀਆਂ ਚੱਕਦੇ ਫਿਰਦੇ ਆ।
ਹੂੰ।
ਤੇ ਆਹ ਪੁਲਿਸ ਆ ਜਿਹੜੀ, ਉਹ ਪਿੰਡ 'ਚ ਗੇੜਾ ਮਾਰ ਕੇ ਜਾ ਵੜਦੀ ਆ, ਉਹ ਨਹੀਂ ਕੁਛ ਕਰਦੀ।
ਓਏ ਓ ਯਾਰ ਦੀਪ, ਯਾਰ ਸਰਕਾਰਾਂ ਦਾ ਕੀ ਕਸੂਰ ਹੈ ਯਾਰ? ਮੈਨੂੰ ਤੇਰੀ ਸਮਝ ਨਹੀਂ ਆਉਂਦੀ ਯਾਰ, ਸਰਕਾਰ ਇਹਨਾਂ ਦੇ ਮੂੰਹ 'ਚ ਪਾ ਕੇ ਜਾਂਦੀ ਆ ਕਿ ਹੈ ਓਏ ਨਾ ਲਾਉਣ ਚਿੱਟਾ, ਇਹ ਕਹਿੰਦਾ ਕੋਈ ਇਹਨਾਂ ਨੂੰ ਨਾ ਮਾਰਨ। ਕਮਾਲ ਕਰੀ ਜਾਂਦਾ ਯਾਰ ਦੀਪ ਤੂੰ।
ਬਈ ਗੋਰੇ ਯਾਰ, ਤੂੰ ਸਮਝਦਾ ਕਿਉਂ ਨਹੀਂ ਯਾਰ? ਤੂੰ ਗੱਲ ਨੂੰ ਸਮਝਦਾ ਸਹੀ ਯਾਰ।
ਲਾ। ਫੜ ਫੜ। ਕਿਉਂ ਹੁੰਦਾ ਨੀ ਯਾਰ? ਚਲੀਏ। ਬੈਟ ਇੱਕ ਹੀ ਸੀ। ਹਾਂ, ਅਗਲੀ ਵਾਰ ਲਿਆਵਾਂਗੇ ਹੋਰ। ਦੋ ਲਿਆਵਾਂਗੇ ਯਾਰ।
ਪੁਲਿਸ, ਸਿਆਸਤ ਤੇ ਸਮਗਲਰ, ਇਹਨਾਂ ਤਿੰਨਾਂ ਦਾ ਗੱਠ ਜੋੜ ਆ। ਲੈ ਆ ਆ ਗਏ, ਇਹ ਆ ਗਏ ਹੁਣ ਕਾਰਵਾਈ ਪਾ ਕੇ। ਇਹ ਸਰਕਾਰਾਂ ਨੇ ਇਹੀ ਬੇੜਾ ਗਰਕ ਕੀਤਾ ਪਿਆ ਹੈਗਾ, ਜਿਨ੍ਹਾਂ ਨੂੰ ਤੂੰ ਚੰਗੀਆਂ ਕਹਿਣਾ। ਚਲ ਆ ਬਾਈ ਯਾਰ, ਦੇਖ ਗਏ ਇਹਨਾਂ ਨੂੰ।
ਓਏ ਯਾਰ ਦੀਪ, ਕੀ ਯਾਰ ਤੂੰ ਕਮਲ ਮਾਰੀ ਇਹਨਾਂ ਮਰਨ ਦੇ ਪਰ ਯਾਰ ਆਇਆ ਆਪਾਂ ਲੈਣਾ ਕੀ ਨਾ ਤੂੰ ਯਾਰ। ਕਮਾਲ ਆ ਯਾਰ ਤੇਰੀ ਯਾਰ, ਹੱਦ ਹੋ ਗਈ ਯਾਰ। ਮੈਂ ਤਾਂ ਨਹੀਂ ਜਾਣਾਗਾ ਬਈ, ਤੂੰ ਨਾਲੇ ਲੈਣਾ ਕੀ ਆ ਬਈ? ਪਰਿਵਾਰ ਵਾਲਾ ਬੰਦਾ ਤੂੰ ਯਾਰ, ਉਹਦੇ ਬੱਚੇ ਪਾਲ, ਹੱਦ ਹੋ ਗਈ।
ਠੀਕ ਆ ਭਰਾਵਾ, ਜੇ ਤੂੰ ਨਹੀਂ ਦੇਖਣਾ ਮੈਂ ਤਾਂ ਦੇਖੂੰਗਾ ਯਾਰ।
Hands up.
ਕੌਣ ਆ ਤੂੰ? ਤੂੰ ਇੱਥੇ ਕਰ ਕੀ ਰਿਹਾ ਹੈ?
ਤੇਰੀ ਉਡੀਕ।
ਮੇਰੀ ਉਡੀਕ? ਪਰ ਕਿਉਂ?
ਸਾਡੇ ਸਮਾਜ ਵਿੱਚ ਕਈ ਮੁਹਾਵਰੇ ਤੇ ਅਖੌਤਾਂ ਇਹੋ ਜਿਹੀਆਂ ਨੇ ਜਿਨ੍ਹਾਂ ਨੂੰ ਅਸੀਂ ਬਿਨਾਂ ਜਾਂਚੇ ਪੜਤਾਲੇ ਸਦੀਆਂ ਤੋਂ ਹੀ ਮੰਨਦੇ ਆ ਰਹੇ ਹਾਂ, ਤੇ ਇਹੋ ਜਿਹਾ ਹੀ ਇੱਕ ਮੁਹਾਵਰਾ ਏ, ਸ਼ੀਸ਼ਾ ਝੂਠ ਨਹੀਂ ਬੋਲਦਾ। ਪਰ ਮੈਂ ਕਹਿੰਦਾ ਸ਼ੀਸ਼ਾ ਝੂਠ ਬੋਲਦਾ ਏ।
ਹੈ? ਸ਼ੀਸ਼ਾ ਝੂਠ ਬੋਲਦਾ ਏ? ਪਰ ਸ਼ੀਸ਼ਾ ਕਿਵੇਂ ਝੂਠ ਬੋਲਦਾ ਏ?
ਮੇਰੀ ਛਾਤੀ ਤੇ ਖੱਬੇ ਪਾਸੇ ਗੋਲੀ ਦਾ ਨਿਸ਼ਾਨ ਏ, ਤੇ ਜੇ ਮੈਂ ਸ਼ੀਸ਼ੇ 'ਚ ਦੇਖਾਂ ਤਾਂ ਇਹੀ ਨਿਸ਼ਾਨ ਮੈਨੂੰ ਸੱਜੇ ਪਾਸੇ ਦਿਸਦਾ। ਮਤਲਬ ਸ਼ੀਸ਼ੇ ਵਿੱਚ ਸੱਜਾ ਪਾਸਾ ਖੱਬਾ ਦਿਸਦਾ ਤੇ ਖੱਬਾ ਪਾਸਾ ਸੱਜਾ ਦਿਸਦਾ। ਘੱਟੋ ਘੱਟ ਇੱਕ ਝੂਠ ਐਸਾ ਏ ਜੋ ਸਾਰੇ ਸ਼ੀਸ਼ੇ ਬੋਲਦੇ ਆ।
ਉਹ ਮੈਂ ਤੇਰੀਆਂ ਇੱਥੇ ਕਹਾਵਤਾਂ ਸੁਣਨ ਨਹੀਂ ਆਇਆ, ਤੂੰ ਮੇਰੀ ਉਡੀਕ ਇੱਥੇ ਕਿਉਂ ਕਰ ਰਿਹਾ ਹੈ?
ਤੈਨੂੰ ਆ ਡਾਇਰੀ ਸੌਂਪਣ ਵਾਸਤੇ।
ਇਸ ਡਾਇਰੀ ਵਿੱਚ ਇਹੋ ਜਿਹਾ ਕੀ ਆ ਜੋ ਇਹ ਡਾਇਰੀ ਤੂੰ ਮੈਨੂੰ ਸੌਂਪੀ ਆ?
ਇਹ ਡਾਇਰੀ ਇੱਕ ਐਸੀ ਡਾਇਰੀ ਏ ਜੋ ਕਿਸੇ ਤਰ੍ਹਾਂ ਦੇ ਲਾਲਚ ਜਾਂ ਡਰ ਦੇ ਅਧੀਨ ਨਹੀਂ ਲਿਖੀ ਗਈ, ਜੋ ਛਾਪਣ ਦੇ ਇਰਾਦੇ ਨਾਲ ਲਿਖੀ ਗਈ ਏ ਤੇ ਆਪਣੇ ਆਪ ਸੁਣਨ ਤੇ ਸੁਣਾਉਣ ਲਈ ਲਿਖੀ ਗਈ ਏ। ਪਰ ਇਸ ਤੋਂ ਜੇ ਇਹ ਮੁਹਾਵਰਾ ਕਰ ਲਿਆ ਜਾਵੇ ਕਿ ਡਾਇਰੀ ਝੂਠ ਨਹੀਂ ਬੋਲਦੀ, ਤਾਂ ਇਹ ਵੀ ਸ਼ੀਸ਼ਾ ਝੂਠ ਨਹੀਂ ਬੋਲਦਾ ਵਾਂਗ ਝੂਠ ਹੀ ਹੋਊਗਾ, ਕਿਉਂਕਿ ਆਦਮੀ ਕਈ ਵਾਰ ਆਪਣੇ ਆਪ ਨਾਲ ਵੀ ਝੂਠ ਬੋਲ ਜਾਂਦਾ। ਪਰ ਮੈਂ ਸਾਫ਼ ਤੇ ਸਪਸ਼ਟ ਰੂਪ ਵਿੱਚ ਕਹਿਣਾ ਚਾਹੁੰਦਾ ਕਿ ਹੇ ਮੇਰੀ ਪਿਆਰੀ ਡਾਇਰੀ, ਮੈਂ ਤੈਨੂੰ ਝੂਠ ਨਹੀਂ ਬੋਲਣ ਦਿਆਂਗਾ। ਜੋ ਗੱਲਾਂ ਮੈਂ ਸੱਚੇ ਰੂਪ ਵਿੱਚ ਤੇਰੇ ਨਾਲ ਸਾਂਝੀਆਂ ਨਹੀਂ ਕਰ ਸਕਦਾ, ਉਹ ਮੈਂ ਨਹੀਂ ਕਰਾਂਗਾ।
ਡਾਇਰੀ ਨਾਲ ਗੱਲਾਂ, ਉਹ ਵੀ ਸੱਚੇ ਰੂਪ ਵਿੱਚ, ਇਹਦਾ ਕੀ ਮਤਲਬ?
ਹਾਂ, ਡਾਇਰੀ ਨਾਲ ਗੱਲਾਂ, ਤੇ ਉਹ ਵੀ ਸੱਚੇ ਰੂਪ ਵਿੱਚ, ਕਿਉਂਕਿ ਮੇਰੀ ਇੱਕ ਖਾਸ ਵਿਚਾਰਧਾਰਾ ਏ ਤੇ ਉਸ ਵਿੱਚੋਂ ਪੈਦਾ ਹੋਏ ਕੁਝ ਵਿਸ਼ਵਾਸ ਜਿਨ੍ਹਾਂ ਨੂੰ ਮੈਂ ਰੋਜ਼ਾਨਾ ਜ਼ਿੰਦਗੀ ਵਿੱਚ ਜਿਉਣਾ। ਹੇ ਮੇਰੀ ਪਿਆਰੀ ਡਾਇਰੀ, ਮੈਂ ਵੇਖਣਾ ਚਾਹੁੰਦਾ ਮੇਰੇ ਇਹ ਵਿਚਾਰ ਅਮਲੀ ਰੂਪ ਵਿੱਚ ਕਿੱਦਾਂ ਦੇ ਲੱਗਦੇ ਨੇ। ਮੈਂ ਆਪਣੇ ਵਿਚਾਰਾਂ ਦੇ ਵਹਾਅ ਉੱਪਰ ਕਿਸੇ ਵੀ ਤਰ੍ਹਾਂ ਦੇ ਡਰ, ਲਾਲਚ ਜਾਂ ਰੱਖ ਰਖਾਅ ਦਾ ਬੰਨ ਨਹੀਂ ਮਾਰਾਂਗਾ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਤੂੰ ਮੇਰੇ ਨਾਲ ਸ਼ੀਸ਼ੇ ਵਾਂਗ ਝੂਠ ਬੋਲੇ।
ਹਾਂ, ਰੋਕ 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 ਰੋਕ, ਇੱਥੇ ਰੋਕ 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 ਰੋਕ। ਠੀਕ ਆ, ਕਿੱਧਰ ਮਰ ਗਿਆ ਉਹ? ਉਹ ਵੇਖ, ਉੱਧਰ ਜਾ ਕੇ ਵੇਖ ਯਾਰ। ਹਾਂ,
ਮੈਨੂੰ ਲੱਗਦਾ ਜਨਾਬ ਆਇਆ ਨਹੀਂ ਉਹ।
ਆਇਆ ਤਾਂ ਜ਼ਰੂਰ ਹੋਣਾ, ਮੈਨੂੰ ਪਤਾ ਹੋਊਗਾ ਜ਼ਰੂਰ ਇੱਥੇ। ਸਾਲਾ ਕਿੱਧਰ ਮਰ ਗਿਆ ਅੱਜ?
ਜਨਾਬ, ਉਹ ਆ ਗਿਆ।
ਹਾਂ, ਆ ਤਾਂ ਗਿਆ ਈ।
ਸਤਿ ਸ਼੍ਰੀ ਅਕਾਲ ਜਨਾਬ।
ਕੀ ਹਾਲ ਆ ਬਾਰੂ?
ਠੀਕ ਹੈ ਜਨਾਬ।
ਕੀ ਖਬਰ ਸਾਰ ਲਿਆ?
ਜਨਾਬ, 5000 ਦਾ ਨਾਮੀ ਨਕਸਲੀਆ ਕਾਮਰੇਡ ਦਰਸ਼ਨ NANG PAIRIAN DA KHUH ਵੱਲ ਜਾਂਦਾ ਦੇਖਿਆ ਮੈਂ।
ਅੱਛਾ, ਨੰਗ ਪੈਰਾਂ ਦੇ ਖੂਹ ਵੱਲ ਜਾਂਦਾ ਵੇਖਿਆ? ਉਹ ਬਾਰੂ, ਚੰਗੀ ਖਬਰ ਤੂੰ ਕਦੇ ਪਹਿਲਾਂ ਨਹੀਂ ਦਿੱਤੀ, ਚੰਗੀ ਖਬਰ ਤੂੰ ਹਮੇਸ਼ਾ ਲੇਟ ਕਰ। ਚਲੋ ਜਲਦੀ ਕਰ, ਮੋੜ ਮੋਟਰਸਾਈਕਲ, ਜਲਦੀ ਕਰ ਲੋ ਜਲਦੀ। ਹਾਂ, ਚੱਲ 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 ਚੱਲ।